ਆਪਾਂ ਬੂਟਾ ਪੱਟ ਕੇ ਦੇਖਦੇ ਆਂ ਵੀ ਇਹਦੀ ਜੜ ਕਿੰਨੀ ਕੁ ਬਣੀ ਹੋਈ ਆ। ਇਹਦੀ ਜੜ ਤਾਂ ਸੋਹਣੀ ਆ। ਹੁਣ ਤੁਸੀਂ ਇਹ ਦੇਖੋ ਵੀ ਇਹ ਮਧਰਾ ਕਾਹਤੋਂ ਰਿਹਾ, ਹੁਣ ਇਹ ਰੱਬ ਜਾਣਦਾ। ਜੜ ਜਿੱਡਾ ਬੂਟਾ ਓਡੀ ਜੜ ਆ ਇਹਦੀ। ਇਹ ਬੌਣਾ ਰੋਗ ਵੀ ਹੋ ਸਕਦਾ। ਹੁਣ ਆ ਵੀ ਬੂਟਾ ਬਰੀਕ ਆ, ਆਹ ਦੇਖੋ, ਜੇ ਤਾਂ ਪੱਟਿਆ ਗਿਆ ਉਹੀ ਸਮਝ ਲਓ ਬੌਣਾ ਰੋਗ ਆ, ਨਹੀਂ ਪੱਟ ਨਹੀਂ ਹੁੰਦਾ। ਇਹ ਉਦਾਂ ਵੀ ਛੋਟੇ ਰਹਿ ਜਾਂਦੇ ਆ ਕਈ ਵਾਰੀ। ਜਾਣੀ ਉਹ ਜਿਹੜਾ ਤੁਹਾਨੂੰ ਟਿੱਡਾ ਦਿਖਾਇਆ ਚਿੱਟੀ ਪਿੱਠ ਵਾਲਾ, ਜਿਹੜੇ ਝੋਨੇ ਮਹੀਨੇ ਦੇ ਅੰਦਰ ਅੰਦਰ ਨੇ, ਜੇ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਬੌਣਾ ਰੋਗ ਦੀਂਹਦਾ ਆਪਾਂ ਨੂੰ, ਤਾਂ ਤੁਸੀਂ ਕੀ ਕਰਨਾ, ਤੇਲ ਵਾਲੀ ਸਪਰੇਅ ਕਰਨ ਤੋਂ ਇੱਕ ਹਫ਼ਤੇ ਬਾਅਦ ਇੱਥੇ ਖੇਤ ਮਾੜਾ ਮੋਟਾ ਖਾਲੀ, ਜੇ ਇੱਕ ਅੱਧੇ ਡਾਲ ਨੂੰ ਹੋ ਵੀ ਜਾਓ ਤਾਂ ਦੂਜਾ ਤੁਹਾਨੂੰ ਬਚਾ ਲੈਂਦਾ। ਇਹ ਕਰਕੇ ਦੇਖਿਓ, ਅੱਜ ਤੋਂ 3 ਕੁ ਸਾਲ ਪਹਿਲਾਂ ਆਪਣੇ ਵੀ ਹੋਇਆ ਸੀ ਇਹ ਬੌਣੇ ਰੋਗ ਵਾਲਾ ਸਿਸਟਮ। ਆਪਾਂ ਉਹ ਸਾਲ ਐਵੇਂ ਆਪਾਂ ਨੂੰ 25-26 ਦਿਨਾਂ ਤੇ ਪਤਾ ਲੱਗਣ ਲੱਗ ਗਿਆ ਸੀ। ਆਪਾਂ ਫਿਰ ਤੇਲੇ ਵਾਲੀ ਸਪਰੇਅ ਕਰਕੇ ਉਹ ਤੋਂ ਬਾਅਦ 20 ਡਾਲ ਨੇ, 20 ਵਾਧੂ ਨੇ। ਇਹਦਾ ਕੋਈ ਇਹ ਮਤਲਬ ਨਹੀਂ ਹੈਗਾ ਵੀ ਮੰਨ ਲਓ 30 ਬਣਾਉਣੇ ਆ, 35 ਬਣਾਉਣੇ ਆ। ਜਿਹੜੇ ਮੰਨ ਲਓ ਡਾਲ ਡੱਕੇ ਨਿਕਲੇ ਹੋਏ ਨੇ, ਇਹਨਾਂ ਦੇ ਵਿੱਚੋਂ 17, 18। ਆਹ ਟਿੱਡਾ ਜਿਹੜਾ ਮਧਰਾ ਰੋਗ ਵਧਾਉਂਦਾ, ਇਹ ਬੌਣਾ ਰੋਗ। ਹੁਣ ਜੇ ਫਸਲ ਹੀ ਮੰਨ ਲਓ 10 ਕੁਇੰਟਲ ਝੋਨਾ ਘਟ ਗਿਆ ਕਿੱਲੇ ਮਗਰ, ਬਚਤ ਤਾਂ ਦੂਰ ਦੀ ਗੱਲ ਆ, ਪੱਲਿਓਂ ਪੈ ਜਾਣਾ 10-10 ਹਜ਼ਾਰ ਰੁਪਇਆ। ਤੇ ਫਿਰ ਕਿੱਥੋਂ ਉੱਠਦਾ ਬੰਦਾ ਜਿਹਦੇ ਕੋਲ 20-30 ਕਿੱਲੇ ਠੇਕੇ ਤੇ ਨੇ? ਇਸ ਕਰਕੇ ਹਾਂਜੀ, ਨਵੇਂ ਦਿਨ ਤੇ ਨਵੀਂ ਸਵੇਰ ਦੀ ਸਤਿ ਸ੍ਰੀ ਅਕਾਲ ਜੀ। ਸਵੇਰ ਦਾ ਸਮਾਂ ਹੋਇਆ ਹੈ 5 ਵੱਜ ਕੇ 10 ਮਿੰਟ ਦਾ। ਆ ਵੀ ਕੰਮ ਹੋ ਜਾਂਦਾ। ਰਾਤ ਕੱਲ੍ਹ ਫਾਲਟ ਸੀਗਾ, ਉੱਥੇ ਬਿਜਲੀ ਘਰੋਂ ਕੋਈ ਗੜਬੜ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਕੇਬਲਾਂ ਬਦਲਤੀਆਂ, ਰਾਤ ਦੇ ਚੱਕਰ ਪੁੱਠੇ ਆ। ਪਹਿਲਾਂ ਤਾਂ ਗੇੜੇ ਮਾਰੇ ਕਈ, ਮੋਟਰਾਂ ਚੱਲੀਆਂ ਨਹੀਂ। ਉਸ ਤੋਂ ਬਾਅਦ ਹੁਣ ਪੁੱਛਿਆ, ਮੈਂ ਕਿਹਾ ਯਾਰ ਪਿਛਲੀਆਂ ਬਾਈਪਾਸ ਵਾਲੀਆਂ ਚੱਲਦੀਆਂ ਨੇ ਵੀ ਇੱਧਰਲੀਆਂ ਚੱਲਦੀਆਂ ਨਹੀਂ? ਕਹਿੰਦੇ ਰਾਤ ਤਾਰਾਂ ਬਦਲੀਆਂ ਸੀ ਬਾਈ, ਚੱਕਰ ਬਦਲ ਲਓ। ਹੁਣ ਆਹ ਸਾਰੇ ਏਰੀਏ ਦੇ ਚੱਕਰ ਬਦਲਣੇ ਪੈਣੇ ਨੇ, ਉਲਝਾਤਾ ਕੰਮ। ਅੱਗੇ ਵੀ ਆਪਣੇ ਨਾਲ ਹੋਈ ਆ, ਅੱਗੇ ਚੱਕਰ ਬਦਲ ਦੇਈਦਾ। ਹੁਣ ਜਿਵੇਂ ਮੰਨ ਲਓ ਦੇਖੋ ਕਿੰਨਾ ਏਰੀਆ, ਸਾਰਾ ਏਰੀਆ ਖੜਾ, ਦੋ ਤਿੰਨ ਪਿੰਡ ਖੜੇ ਨੇ। ਹੁਣ ਆਪਾਂ ਚੱਕਰ ਬਦਲ ਕੇ ਮੋਟਰ ਚਲਾ ਲੈਣੀ ਘੰਟੇ ਨੂੰ, ਇਹਨਾਂ ਨੇ ਪਤੰਦਰਾਂ ਨੇ 2 ਘੰਟੇ ਨੂੰ ਫੇਰ ਸਿੱਧੇ ਕਰ ਦੇਣੇ, ਫੇਰ ਆ ਕੇ ਬਦਲਣੇ ਪੈਣੇ ਨੇ। ਆਹ ਕੰਮ ਕਰਦੇ ਆ ਇਹ, ਗਲਤ ਸਿਸਟਮ ਆ ਯਾਰ। ਇੱਕ ਏਰੀਏ 'ਚ ਜੇਈ ਹੈ ਨਹੀਂ, ਦੋ ਜੇਈ ਨੇ, ਇੱਕ ਦਿਨ ਇੱਕ ਰਾਤ ਨੂੰ, ਨਾ ਦਿਨ ਵਾਲਾ ਫੋਨ ਚੱਕਦਾ ਨਾ ਰਾਤ ਵਾਲਾ ਚੱਕਦਾ। ਕੀ ਕਰੂ ਇਹਨਾਂ ਨੂੰ? ਹੁਣ ਬਦਲ ਕੇ ਚਲਾ ਦਿੰਦੇ ਆ, ਗੇੜਾ ਰੱਖਾਂਗੇ, ਉਸ ਤੋਂ ਬਾਅਦ ਫਿਰ ਦਿਨੇ ਉਹ ਕਰ ਲਾਂਗੇ, ਫੇਰ ਬਦਲ ਦਾਂਗੇ ਘੰਟੇ 2 ਘੰਟੇ ਨੂੰ, ਜੇ ਲੱਗ ਗਿਆ ਗੜਬੜ ਹੁੰਦੀ ਦਿਖੀ ਕਿਤੇ। ਚਲੋ ਬਦਲ ਦਈਏ ਚੱਕਰ। ਲਓ ਜੀ, ਬਦਲਤੇ ਜੀ ਚੱਕਰ ਬਾਬੇ ਦਾ ਨਾਂ ਲੈ ਕੇ। ਹੁਣ ਚੱਲ ਪਵੇ ਮੋਟਰ, ਬਾਕੀ ਸਾਰੀਆਂ ਹੀ ਖੜੀਆਂ ਨੇ। ਹੁਣ ਧਿਆਨ ਰੱਖਣਾ ਪਊ ਵੀ ਕਿਤੇ ਦਿਨੇ ਇਹ ਨਾ ਬਦਲ ਦੇਣ ਪਤੰਦਰ। ਪਾਣੀ ਕਿਤੇ ਨਹੀਂ ਹੈਗਾ। ਕੱਲ੍ਹ ਤੜਕੇ ਦੀ ਲਾਈਟ ਬੰਦ ਹੋਈ ਆ, 24 ਘੰਟੇ ਤੋਂ ਵੀ ਉੱਪਰ ਹੋ ਗਿਆ ਸਮਾਂ। ਚੱਲ ਬਈ ਚੱਲ, ਅਜੇ ਵੀ ਨਹੀਂ ਬਣੀ ਗੱਲ।
ਚੱਕਰ ਕੀ ਆ? ਲਾਈਟ ਪੂਰੀ ਆਉਂਦੀ ਆ, ਚੱਕਰ ਬਦਲਿਆਂ ਤੇ ਵੀ ਨਹੀਂ ਚੱਲਿਆ ਕੰਮ। ਮੈਨੂੰ ਲੱਗਦਾ ਕੋਈ ਹੋਰ ਫਾਲਟ ਹੋਊਗਾ ਜਿਹੜੀ ਚੱਲੀ ਨਹੀਂ। ਉਹ ਤਾਂ ਕਹਿੰਦੇ ਰਾਤ ਹੀ ਕਲੀਅਰ ਕਰਤਾ, ਅੱਧਾ ਫੀਡਰ ਚੱਲਦਾ, ਹੁਣ ਅੱਧਾ ਚੱਲਦਾ ਨਹੀਂ, ਦੱਸ ਕੀ ਕਰੇ ਇਹਨੂੰ। ਹੁਣ ਦੁਬਾਰਾ ਬਦਲੇ ਆ, ਹੁਣ ਚੱਲੀ ਆ ਮੋਟਰ। ਚੱਲ ਵੀ ਆ ਜਾ ਪਾਣੀ ਬਾਹਰ, ਸ਼ੁਕਰ ਆ ਪ੍ਰਮਾਤਮਾ ਦਾ। ਚੱਲ ਪਈ, ਹੁਣ ਪਾਣੀ ਕਰ ਦਈਏ ਸੈੱਟ। ਰਾਤ ਦਾ ਦੋ ਕਿਆਰਿਆਂ ਨੂੰ ਪੈਣਾ, ਇੱਕ ਨੂੰ ਕਰ ਦਈਏ ਖੋਲ੍ਹ ਕੇ ਭਾਈ। ਅੱਜ ਲੱਗਿਆ ਆਹ ਝੋਨੇ ਨੂੰ ਕੱਲਾ ਯੂਰੀਆ ਪਾਉਣ। ਇਹਦੇ 'ਚ ਮੰਨ ਲਓ ਅੱਜ ਇਹ ਮਹੀਨੇ ਦਾ ਹੋ ਗਿਆ ਪੂਰਾ, ਇੱਕ ਦਿਨ ਘੱਟ ਆ ਮਹੀਨੇ ਤੋਂ, ਤੇ ਕੱਲਾ ਯੂਰੀਆ ਪਾਉਣਾ, ਹੋਰ ਕੁਝ ਨਹੀਂ ਪਾਉਣਾ ਵਿੱਚ ਨਾਲ। ਸ਼ਾਮ ਦਾ ਸਮਾਂ, ਵੱਟਾਂ ਬੰਨਿਆਂ ਦਾ ਨਿਬੜ ਗਿਆ ਸਾਰਾ, ਵੱਟਾਂ ਵੁੱਟਾਂ ਐਨ ਸਾਫ਼ ਹੋ ਗਈਆਂ। ਹੁਣ ਆ ਰਹਿ ਗਿਆ ਮਾੜਾ ਮੋਟਾ, ਇਹਦੇ ਤੇ ਸਪਰੇਅ ਮਾਰ ਦਿਆਂਗੇ ਸਾਈਡ ਤੇ, ਬਾਕੀ ਫਤਿਹ ਆ ਕੰਮ। ਦੇਖੋ ਤਾਂ ਕਿਵੇਂ ਲੱਗਦਾ ਝੋਨਾ ਬਈ ਮਿੱਤਰੋ। ਆਹ ਨਵੇਂ ਖੇਤ 'ਚ ਝੋਨੇ ਨੇ ਫੋਟ ਬਹੁਤ, ਫੁਟਾਰਾ ਬਹੁਤ ਕਰਿਆ। ਇਹ 'ਚ ਹਜੇ ਦੂਜਾ ਰਿਓ ਕੱਲ੍ਹ ਕਿ ਪਰਸੋਂ ਖਨੀ, ਪਰਸੋਂ ਪਾਇਆ ਸੀ ਮੇਰੇ ਹਿਸਾਬ ਨਾਲ, ਤੇ ਇਹਦੇ 'ਚ ਦੋ ਪਏ ਹੋਏ ਨੇ। ਇਹ 'ਚ ਸਾਈਡਾਂ ਤੇ ਤਾਂ ਨਵੇਂ ਡੱਕੇ ਲੱਗਿਆਂ ਕਰਕੇ ਮੂਹਰੇ ਘੱਟ ਦੀਂਹਦੇ ਆ। ਤੁਹਾਨੂੰ ਆਹ ਝੋਨੇ ਦੇ ਵਿੱਚ ਚੈੱਕ ਕਰਾਉਂਦੇ ਆ ਬੂਝਾ ਕੋਈ ਵੀ ਮੰਨ ਲਓ। ਇਹ ਲਓ ਜੀ, ਹੁਣ ਦੇਖਿਓ ਕਿੰਨੇ ਕਿੰਨੇ ਡਾਲ ਬਣੇ ਹੋਏ ਨੇ ਇਹਦੇ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20। 20 ਡਾਲ ਨੇ, 20 ਵਾਧੂ ਨੇ। ਇਹਦਾ ਕੋਈ ਇਹ ਮਤਲਬ ਨਹੀਂ ਹੈਗਾ ਵੀ ਮੰਨ ਲਓ 30 ਬਣਾਉਣੇ ਆ, 35 ਬਣਾਉਣੇ ਆ। ਜਿਹੜੇ ਮੰਨ ਲਓ ਡਾਲ ਡੱਕੇ ਨਿਕਲੇ ਹੋਏ ਨੇ, ਇਹਨਾਂ ਦੇ ਵਿੱਚੋਂ 17, 18, 19 ਇੰਨੇ ਕੁ ਡਾਲਾਂ ਨੂੰ ਮੁੰਜਰ ਲੱਗਦੀ ਹੁੰਦੀ ਆ, ਬਾਕੀ ਵਾਲੇ ਸੁੱਕ ਜਾਂਦੇ ਹੁੰਦੇ ਆ। ਤਾਂ ਕਰਕੇ ਬਾਹਲਾ ਬੂਝੇ ਦੇ ਚੱਕਰ 'ਚ ਨਹੀਂ ਆਪਾਂ ਪੈਂਦੇ। ਬੂਝਾ ਇੰਨਾ ਹੀ ਬਹੁਤ, ਇਹ ਤੋਂ ਵੱਧ ਬੂਝੇ ਦੀ ਆਪਾਂ ਨੂੰ ਲੋੜ ਨਹੀਂ। ਬਸ ਇਹ ਆ ਵੀ ਜਿੰਨਾ ਬੂਝਾ ਸਾਰੇ ਨੂੰ ਮੁੰਜਰ ਲੱਗੇ, ਰੱਬ ਦਾ ਨਾਮ ਬਹੁਤ ਵਧੀਆ। ਇਹ ਵੀ ਐਂਡ ਤੇ ਜਾ ਕੇ ਸਪਰੇਆਂ ਕਰਕੇ ਤੜੀਆਂ ਆਪਾਂ 13-045, 5234 ਇਹ ਕਰਕੇ ਇਹਦੇ ਨਾਲ ਫੇਰ ਝਾੜ ਆਉਂਦਾ ਸਹੀ ਮਾਇਨੇ 'ਚ। ਉਹ ਆਪਾਂ ਟਾਈਮ ਦੀ ਟਾਈਮ ਦੱਸਾਂਗੇ ਤੁਹਾਨੂੰ ਬਈ ਕਦੋਂ ਕਿਹੜੀ ਅਵਸਥਾ ਦੇ ਵਿੱਚ ਝੋਨੇ ਨੂੰ ਸਪਰੇਅ ਹੁੰਦੀ ਆ, ਤੇ ਉਹ ਫਿਰ ਗਾਹਾਂ ਗਾਹਾਂ ਜਿਵੇਂ ਚੱਲੂਗਾ ਸਿਸਟਮ ਦੱਸਦੇ ਰਹਾਂਗੇ। ਬਾਕੀ ਕੋਈ ਚੀਜ਼ ਮਾੜੀ ਮੋਟੀ ਜਿੰਨੀ ਕੁ ਬਾਈ ਨੌਲੇਜ ਆ, ਓਨੀ ਕੁ ਤੁਹਾਨੂੰ ਦੇ ਸਕਦੇ ਆ ਤੇ ਦੱਸਦੇ ਰਹਾਂਗੇ। ਇੱਕ ਬੂਝਾ ਆਪਣੇ ਕੋਲੇ ਉਹ ਵਿੱਚ, ਇਹ ਹੁਣ ਬੌਣਾ ਵੀ ਹੋ ਸਕਦਾ ਤੇ ਬਾਕੀ ਹੁਣ ਪਤਾ ਵੀ ਨਹੀਂ, ਹੋਰ ਹੈ ਨਹੀਂਗਾ ਕੋਈ, ਇਹੀ ਆ ਇਕੱਲਾ। ਜਾਂ ਫਿਰ ਇਹ ਮੇਰੇ ਹਿਸਾਬ ਨਾਲ ਬਾਅਦ ਚ ਲੇਟ ਲੱਗਿਆ ਹੋਊਗਾ ਕਿ ਆਪਾਂ ਵਿੱਚ ਬਾਅਦ ਚ ਹਫ਼ਤੇ ਬਾਅਦ ਝੋਨਾ ਆਪਣਾ ਡੁੱਬ ਕੇ ਬਾਅਦ ਚ ਸਹੀ ਹੋਇਆ ਸੀ, ਡਾਲ ਲਵਾਏ ਸੀ, ਉਹ ਵੀ ਹੋ ਸਕਦਾ ਇਹ, ਕਿਉਂ ਹਫ਼ਤੇ ਦਾ ਫਰਕ ਪਿਆ ਹੈ ਉਹਦਾ। ਇਸੇ ਕਰਕੇ ਆਹ ਡਾਲ ਆਪਾਂ ਬਾਅਦ ਚ ਫਿਰ ਇਹਦੇ ਵਿੱਚੋਂ ਪਾੜ ਕੇ ਲਵਾਉਂਦੇ ਹੁੰਦੇ ਆ।
ਬਾਕੀ 2-4 ਦਿਨ ਦੇਖਦੇ ਆ, ਜਦੋਂ ਆਪਾਂ 35 ਤੋਂ 40 ਦਿਨਾਂ ਤੇ ਆਪਾਂ ਸਪਰੇਅ ਕਰ ਦੇਣੀ ਆ ਤੇਲੇ ਵਾਲੀ। ਤੇਲੇ ਵਾਲੀ ਸਪਰੇਅ ਜ਼ਰੂਰੀ ਆ। ਤੇਲੇ ਵਾਲੀ ਜੇ ਪਨੀਰੀ ਦੇ ਉੱਤੇ ਵੀ ਕਰੀ ਹੋਵੇ ਤਾਂ ਬੈਸਟ ਆ, ਬਚਾਅ ਰਹਿੰਦਾ ਆਪਣਾ ਆਹ ਜਿਹੜਾ ਬੌਣਾ ਰੋਗ ਹੈ ਇਹਦੇ ਤੋਂ। ਤੇ ਜਿਹੜੀ ਆਪਣੀ ਤੇਲੇ ਵਾਲੀ ਨਹੀਂ ਸਪਰੇਅ ਹੋਈ ਹੋਈ ਪਨੀਰੀ ਤੇ, ਵੈਸੇ ਤਾਂ ਆਪਾਂ ਦੋ ਸਪਰੇਹਾਂ ਕਰਦੇ ਹੁੰਦੇ ਆ, ਇਸ ਵਾਰ ਐਤਕੀ ਇੱਕੋ ਹੀ ਹੋਈ ਆ ਆਪਣੀ। ਤੇ ਉਹੀ ਆਪਾਂ ਹੁਣ ਪਹਿਲਾਂ ਝੋਨੇ ਤੇ ਕਰ ਦੇਣੀ ਆ। ਜਦੋਂ ਆਪਾਂ ਸੁੰਡੀ ਵਾਲੀ ਕਰਨੀ ਆ, ਸੁੰਡੀ ਵਾਲੀ ਤੋਂ ਬਿਨਾਂ ਹੀ ਕਰ ਦੇਣੀ ਆ ਤੇਲੇ ਵਾਲੀ ਇਕੱਲੀ। ਖਰਚਾ ਹੀ ਪਊਗਾ ਇੱਕ ਵਾਰੀ, ਹੋਰ ਤਾਂ ਕੋਈ ਚੱਕਰ ਨਹੀਂ। ਤੇਲਾ ਬਚਾ ਕੇ ਰੱਖਾਂਗੇ ਬਸ, ਆਹ ਸਮਝ ਲਓ ਆਪਾਂ ਬੌਨੇ ਰੋਗ ਤੋਂ ਬਚ ਗਏ। ਤੇ ਬਾਕੀ ਤੁਹਾਨੂੰ ਇੱਕ ਹੋਰ ਤਰੀਕਾ ਦੱਸਦਾ ਮੈਂ ਬੌਨੇ ਰੋਗ ਦਾ। ਉਹ ਤੇ ਕੀ ਆ ਬਈ, ਜਿਵੇਂ ਹੁਣ ਮੰਨ ਲਓ, ਹੁਣ ਆਪਾਂ ਤੁਹਾਨੂੰ ਆਹ ਬੂਟਾ ਦਿਖਾਇਆ, ਕੋਈ ਕੋਈ ਬੂਟਾ ਹੁਣ ਜਿੱਥੇ ਤਾਂ ਸਾਰਾ ਖੇਤ ਹੀ ਭਰਿਆ ਹੋਇਆ ਹਨਾ, ਉੱਥੇ ਤਾਂ ਜਿਵੇਂ ਯੂਨੀਵਰਸਿਟੀ ਕਹਿੰਦੀ ਆ, ਡਾਕਟਰ ਕਹਿੰਦੇ ਆ, ਉਹ ਉੱਦਾਂ ਕਰਨਾ ਚਾਹੀਦਾ ਆਪਾਂ ਨੂੰ। ਬਾਕੀ ਨਾ ਜੇ ਕਿਤੇ ਕਿਤੇ ਤੁਹਾਡੇ ਬੂਝਾ, ਸਭ ਤੋਂ ਪਹਿਲਾਂ ਕਰੋ ਤੇਲੇ ਵਾਲੀ ਸਪਰੇਅ। ਤੇਲੇ ਵਾਲੀ ਸਪਰੇਅ ਕਰਕੇ ਉਹ ਤੋਂ ਬਾਅਦ ਉਹ ਬੂਟੇ ਨੂੰ ਛੇੜੋ ਨਾ, ਜਿਹੜਾ ਤੁਹਾਡਾ ਮੰਨ ਲਓ ਮਧਰਾ ਬੂਟਾ। ਤੇਲੇ ਵਾਲੀ ਸਪਰੇਅ ਕਰਕੇ 2-4 ਦਿਨ, 5 ਦਿਨ ਵੇਟ ਕਰੋ। ਹੁਣ ਜੇ ਤਾਂ ਝੋਨਾ ਤੁਹਾਡਾ ਮੰਨ ਲਓ ਹੋਇਆ ਹੀ 40-45 ਦਿਨਾਂ ਦਾ ਹੋਇਆ, ਫੇਰ ਤਾਂ ਵੱਖਰੀ ਗੱਲ ਆ। ਜਿਹੜੇ ਝੋਨੇ ਮਹੀਨੇ ਦੇ ਅੰਦਰ ਅੰਦਰ ਨੇ, ਜੇ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਬੌਣਾ ਰੋਗ ਦੀਂਹਦਾ ਆਪਾਂ ਨੂੰ, ਤਾਂ ਤੁਸੀਂ ਕੀ ਕਰਨਾ, ਤੇਲੇ ਵਾਲੀ ਸਪਰੇਅ ਕਰਨ ਤੋਂ ਇੱਕ ਹਫ਼ਤੇ ਬਾਅਦ ਜਿੱਥੋਂ ਮਧਰਾ ਬੂਟਾ ਕੱਢਣਾ, ਉਹ ਬੂਟਾ ਕੱਢ ਕੇ ਉਹਦੇ ਨਾਲ ਦਾ ਜਿਹੜਾ ਤੰਦਰੁਸਤ ਬੂਟਾ, ਉਹ ਬੂਟੇ ਨੂੰ ਉਹਦੇ ਚੋਂ ਡੱਕੇ ਪਾੜਨੇ ਆ ਦੋ। ਜਿੱਥੋਂ ਇੱਕ ਬੂਝਾ ਕੱਢਣਾ, ਉੱਥੇ ਦੋ ਲਾ ਦੇਣੇ ਆ। ਉਹ ਸੇਮ ਜਗ੍ਹਾ ਤੇ ਨਹੀਂ ਲਾਉਣੇ, ਉਹ ਤੋਂ ਮੰਨ ਲਓ ਇੰਚ 2 ਇੰਚ ਉੱਧਰ ਇੱਧਰ ਕਰਕੇ ਫਰਕ ਨਾਲ ਲਾਉਣੇ ਨੇ। ਤੇ ਜਿਹੜਾ ਜਿੱਥੇ ਖੇਤ ਮਾੜਾ ਮੋਟਾ ਖਾਲੀ, ਜੇ ਇੱਕ ਅੱਧੇ ਡਾਲ ਨੂੰ ਹੋ ਵੀ ਜਾਊ ਤਾਂ ਦੂਜਾ ਤੁਹਾਨੂੰ ਬਚਾ ਲੈਂਦਾ। ਇਹ ਕਰਕੇ ਦੇਖਿਓ, ਅੱਜ ਤੋਂ 3 ਕੁ ਸਾਲ ਪਹਿਲਾਂ ਆਪਣੇ ਵੀ ਹੋਇਆ ਸੀ ਇਹ ਬੌਨੇ ਰੋਗ ਵਾਲਾ ਸਿਸਟਮ। ਆਪਾਂ ਉਹ ਸਾਲ ਐਵੇਂ ਆਪਾਂ ਨੂੰ 25-26 ਦਿਨਾਂ ਤੇ ਪਤਾ ਲੱਗਣ ਲੱਗ ਗਿਆ ਸੀ। ਆਪਾਂ ਫਿਰ ਤੇਲੇ ਵਾਲੀ ਸਪਰੇਅ ਕਰਕੇ ਉਹ ਤੋਂ ਬਾਅਦ ਜਦੀ ਡਾਲ ਪਾੜ ਕੇ ਲਾਤੇ ਸੀ, ਬਚਾਅ ਹੋ ਗਿਆ ਸੀ। ਜਿੱਧਰੋਂ ਮਰਜ਼ੀ, ਹਾਂ, ਇਹ 'ਚ ਹੀ ਪਾਉਣਾ, ਆਹੀ ਚਾਰ ਕਿਆਰਿਆਂ 'ਚ। ਹਾਂ ਹਾਂ, ਸਾਰਿਆਂ 'ਚ। ਰਿਓ ਪਾਉਣ ਲੱਗੇ, ਉਹ ਪੁੱਛਦੇ ਸੀ, ਕਹਿੰਦੇ ਕਿੱਧਰੋਂ ਚਾਲੂ ਕਰੀਏ? ਮੈਂ ਕਿਹਾ ਇਹ 'ਚ ਹੀ ਪਾਉਣਾ ਭਾਈ, ਲੱਗ ਜਾਓ ਇੱਧਰੋਂ। ਬਾਕੀ ਜਿਹੜੇ ਝੋਨੇ ਨੂੰ ਬੌਨੇ ਰੋਗ ਦੀ ਬਿਮਾਰੀ ਹੁੰਦੀ ਆ ਨਾ, ਉਹ ਝੋਨੇ 'ਚ ਧੱਗੀਆਂ ਦਿਖਣ ਲੱਗ ਜਾਂਦੀਆਂ ਹੁੰਦੀਆਂ ਨੇ, ਉੱਚਾ ਨੀਵਾਂ ਜਿਹਾ ਦੀਂਹਦਾ ਖੇਤ। ਹਜੇ ਆਪਣੇ ਫਿਲਹਾਲ ਇੱਥੇ ਆਪਣੇ ਏਰੀਏ 'ਚ ਸਾਰੇ 'ਚ ਹੀ ਬਚਾਅ ਹਜੇ ਇਹ ਚੀਜ਼ ਤੋਂ। ਤੇ ਬਾਕੀ ਕੱਲ੍ਹ ਦਾ ਪਤਾ ਕੋਈ ਨਹੀਂ, ਬਾਕੀ ਰੱਬ ਦੇ ਘਰ ਦਾ ਵੀ ਬਾਈ ਕੋਈ ਪਤਾ ਨਹੀਂ ਹੈ ਨਾ, ਇਹ ਵਾਇਰਸ ਆ, ਸਾਰੇ ਵੀ ਫੈਲ ਸਕਦਾ, ਕੀ ਸਿਸਟਮ ਬਣਦਾ ਕੀ ਨਹੀਂ ਬਣਦਾ ਇਹਦਾ। ਹਜੇ ਤੱਕ ਜਾਣੀ ਬਚਾਅ, ਜਿੰਨਾ ਕੁ ਤੁਹਾਨੂੰ ਦੱਸਿਆ ਬਈ ਇਹ ਚੀਜ਼ ਦਾ ਜ਼ਰੂਰ ਕਰਿਓ। ਤੇ ਇੱਕ ਕਲੋਰੋ ਜ਼ਰੂਰ ਪਾ ਲਿਓ ਜੇ ਪੈਂਦੀ ਹੋਈ ਨਾ ਖੇਤ 'ਚ, ਤੇ ਉਹਦੇ ਨਾਲ ਕੀ ਆ, ਬੂਟਾ ਥੋੜ੍ਹਾ ਜਿਹਾ ਕੌੜਾ ਹੋ ਜਾਂਦਾ, ਉਹਦੇ ਨਾਲ ਫਿਰ ਮੱਛਰ ਮੁੱਛਰ ਤੋਂ, ਟਿੱਡੇ ਟੁੱਡੇ ਤੋਂ ਥੋੜ੍ਹਾ ਬਹੁਤਾ ਬਚਾਅ ਰਹਿੰਦਾ। ਡਾਕਟਰ ਦੁਕਾਨਾਂ ਵਾਲੇ ਤਾਂ ਬਹੁਤ ਕੁਝ ਕਹਿੰਦੇ ਆ, ਪਰ ਜਿੰਨਾ ਕੁ ਆਪਾਂ ਇਹ ਚੀਜ਼ ਦਾ ਰਿਜ਼ਲਟ ਦੇਖਿਆ ਹੋਇਆ ਪਹਿਲਾਂ, ਅੱਜ ਤੋਂ 3 ਸਾਲ ਪਹਿਲਾਂ ਆਪਾਂ ਕਰਿਆ ਸੀ, ਆਪਣਾ ਝਾੜ ਵੀ ਇਹ ਵੀ ਹੈ ਨਹੀਂ ਸੀ ਵੀ ਝਾੜ ਬਹੁਤ ਘੱਟ ਨਿਕਲਿਆ ਸੀ, 27-28 ਕੁ ਕੁਆਂਟਲ ਦੀ ਨਿਕਲੀ ਸੀ ਪੂਛਾ, ਜਿਹੜੇ ਸਾਲ ਲੋਕਾਂ ਦੀਆਂ 5-5, 7-7 ਕੁਆਂਟਲ ਦੀਆਂ ਨਿਕਲੀਆਂ ਸੀ ਇਹ ਬਿਮਾਰੀ ਨਾਲ।
ਆਹ ਟਿੱਡਾ ਜਿਹੜਾ ਮਧਰਾ ਰੋਗ ਵਧਾਉਂਦਾ, ਇਹ ਬੌਣਾ ਰੋਗ। ਇਹ ਕਿੱਥੇ ਗਿਆ? ਆ ਬੈਠਾ ਆ, ਦੀਂਹਦਾ। ਇਹ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਖੜ੍ਹ ਜਾਓ। ਆ ਬੈਠਾ, ਇਹ ਵਧਾਉਂਦਾ, ਇਹ ਲਾਉਂਦਾ ਟੀਕੇ ਭਰ ਭਰ ਕੇ। ਬਸ ਇਹ ਤੋਂ ਬਚਾਅ ਰੱਖੋ ਕੱਲੇ ਤੋਂ, ਬਾਕੀ ਸਾਰਾ ਕੁਝ ਜਾਇਜ਼ ਆ। ਇੱਥੇ ਵੀ ਆਪਣੇ ਨਾ ਦੇਖੋ ਦੋ ਬੂਟੇ ਨੇ, ਇੱਕ ਆਹ ਵਾ, ਇੱਕ ਉਹ ਆ। ਦੋ ਬੂਟੇ ਨੇ ਬੌਣੇ ਤੇ ਆਹ ਹੈਗਾ ਉਹ ਟਿੱਡਾ। ਇਹ ਖੜ੍ਹ ਜਾ, ਪੱਤੇ ਪਰੇ ਨੂੰ ਕਰਕੇ। ਮੂਹਰੇ ਬੂਟੇ ਦੇ ਪੱਤੇ ਆਈ ਜਾਂਦੇ ਆ, ਉਹਦੇ ਨਾਲ ਫੋਕਸ ਨਹੀਂ ਬਣਦਾ। ਹੁਣ ਦਿਖ ਗਿਆ। ਆਪਾਂ ਬੂਟਾ ਪੱਟ ਕੇ ਦੇਖਦੇ ਆਂ ਵੀ ਇਹਦੀ ਜੜ ਕਿੰਨੀ ਕੁ ਬਣੀ ਹੋਈ ਆ। ਇਹਦੀ ਜੜ ਤਾਂ ਸੋਹਣੀ ਆ। ਹੁਣ ਤੁਸੀਂ ਇਹ ਦੇਖੋ ਵੀ ਇਹ ਮਧਰਾ ਕਾਹਤੋਂ ਰਿਹਾ, ਹੁਣ ਇਹ ਰੱਬ ਜਾਣਦਾ। ਜੜ ਜਿੱਡਾ ਬੂਟਾ ਓਡੀ ਜੜ ਆ ਇਹਦੀ। ਹੁਣ ਇਹ ਕੋਈ ਵੀ ਸਿਸਟਮ ਹੋ ਸਕਦਾ, ਰੱਬ ਜਾਣਦਾ ਇਹ ਕੀ ਚੱਕਰ ਆ। ਆਪਾਂ ਦੁਬਾਰਾ ਵਿੱਚ ਲਾਤਾ। ਇਹ ਸਿਉਂਕ ਦਾ ਕਾਰਨ ਵੀ ਹੋ ਸਕਦਾ, ਵੱਟਾਂ ਦੇ ਨਾਲ ਨਾਲ ਜਿਵੇਂ ਮਾੜੇ ਮੋਟੇ ਆ ਦੇਖੋ, ਤੁਹਾਨੂੰ ਪਤਾ ਲੱਗਦਾ ਹੀ ਆ, ਮਾੜੇ ਮੋਟੇ ਛੋਟੇ ਰਹਿ ਜਾਂਦੇ ਆ ਬੂਟੇ, ਇਹ ਵੀ ਕਾਰਨ ਹੋ ਸਕਦਾ। ਇਹ ਬੌਣਾ ਰੋਗ ਵੀ ਹੋ ਸਕਦਾ। ਹੁਣ ਆ ਵੀ ਬੂਟਾ ਬਰੀਕ ਆ, ਆਹ ਦੇਖੋ, ਜੇ ਤਾਂ ਪੱਟਿਆ ਗਿਆ ਉਹੀ ਸਮਝ ਲਓ ਬੌਣਾ ਰੋਗ ਆ, ਨਹੀਂ ਪੱਟ ਨਹੀਂ ਹੁੰਦਾ। ਇਹ ਉਦਾਂ ਵੀ ਛੋਟੇ ਰਹਿ ਜਾਂਦੇ ਆ ਕਈ ਵਾਰੀ। ਜਾਣੀ ਉਹ ਜਿਹੜਾ ਤੁਹਾਨੂੰ ਟਿੱਡਾ ਦਿਖਾਇਆ ਚਿੱਟੀ ਪਿੱਠ ਵਾਲਾ, ਇਹ ਕਾਰੇ ਸਾਰੇ ਉਹਦੇ ਨੇ। ਬਸ ਉਹ ਤੋਂ ਪਰਹੇਜ਼ ਰੱਖੋ, ਉਹ ਤੋਂ ਬਚਾਅ ਰੱਖੋ। ਆਪਾਂ ਵੀ ਹੁਣ 2-3 ਦਿਨ ਦੇ ਵਿੱਚ ਵਿੱਚ ਲਿਆ ਕੇ ਸਪਰੇਅ ਕਰ ਹੀ ਦੇਣੀ ਆ ਤੇਲੇ ਵਾਲੀ, ਬਚਾਅ ਰਹੂ। ਨਾਲ ਇੱਕ ਕਲੋਰੋ ਪਾ ਦਾਂਗੇ। ਕਲੋਰੋ ਹੁਣ ਸਿੱਧੀ ਤਾਂ ਹੁਣ ਪੈਣੀ ਨਹੀਂ, ਕਿਉਂ ਆਪਾਂ ਰਿਓ ਪਾ ਚੁੱਕੇ ਆ ਸਾਰਾ। ਇੱਕ ਤਾਂ ਆਪਣੇ ਪਾਣੀ ਨਹੀਂ, ਹੁਣ ਮੰਨ ਲਓ ਕੱਲਾ ਕੱਲਾ ਕਿਆਰਾ ਕਰਕੇ ਭਰ ਹੁੰਦਾ, ਕਿਉਂ ਜਿਹੜੇ ਬਾਅਦ ਵਾਲੇ ਝੋਨਾ ਲੱਗਿਆ ਹੋਇਆ ਉਹਨੂੰ ਪਾਣੀ ਸਾਂਭਣਾ ਜ਼ਰੂਰੀ ਆ। ਇਹ ਤਾਂ ਹੁਣ ਸਮਝ ਲਓ ਮਹੀਨੇ ਦਾ ਹੋ ਗਿਆ, ਇਹਦਾ ਤਾਂ ਕੰਮ ਪਾਰ ਆ। ਇਹ ਚ ਐਂ ਕਰਾਂਗੇ, ਜਦੋਂ ਉੱਥੋਂ ਪਾਣੀ ਛੱਡਿਆ ਕਰਾਂਗੇ ਮੂਹਰੇ ਪੈਪ ਤੋਂ, ਉੱਥੇ ਆ ਜਿਵੇਂ ਆਹ ਇੱਕਣ ਦੇਖੋ ਕਿਆਰਾ ਖਾਲੀ ਹੋ ਜਾਂਦਾ ਬਿਲਕੁਲ, ਉੱਥੇ ਪੈਪ ਦੇ ਉੱਤੇ ਬੋਤਲ 'ਚ ਗਲੀ ਕੱਢ ਕੇ ਢੱਕਣ ਜਿਹਾ ਲਾ ਕੇ ਵੀ ਤੁਪਕਾ ਤੁਪਕਾ ਡਿੱਗੀ ਜਾਵੇ। ਇਹ 5 ਕੁ ਘੰਟੇ 'ਚ, 4 ਤੋਂ 5 ਘੰਟੇ 'ਚ ਕਿਆਰਾ ਭਰਦਾ। ਜਿਵੇਂ ਅੱਜ ਆਹ ਕਿਆਰਾ ਭਰਿਆ, ਇਹ ਕਿਆਰਾ 4 ਘੰਟੇ 'ਚ ਭਰਿਆ ਇਹ। ਵੀ ਅੰਦਾਜ਼ਾ ਉਸ ਹਿਸਾਬ ਨਾਲ, ਚਾਹੇ ਗਲੂਕੋਜ਼ ਵਾਲੀ ਬੋਤਲ ਲਿਆਉਣੀ ਪੈ ਜਾਵੇ, ਉਹਨੂੰ ਲਾ ਕੇ ਵੀ ਤੁਪਕਾ ਤੁਪਕਾ ਡਿੱਗੀ ਜਾਵੇ, ਆਪੇ ਸਾਰੇ ਖੇਤ 'ਚ ਕਲੋਰੋ ਇੱਕੋ ਜਿਹੀ ਹੋਣ, ਨਾਲੇ ਤਾਂ ਉੱਪਰ ਬੂਟੇ ਦੇ ਉੱਪਰ ਨਹੀਂ ਪਊਗੀ, ਸਿੱਧੀ ਜੜ੍ਹਾਂ 'ਚ ਜਾਊਗੀ। ਹੁਣ ਤਾਂ ਇਹੀ ਹੱਲ ਹੈ ਇਹਦਾ, ਕਲੋਰੋ ਲਾ ਹੀ ਦੇਣੀ ਹੈ ਇਹਨੂੰ। ਹਵਾ 'ਚ ਇੰਨੀ ਨਮੀ ਆ, ਤੇਲ ਪਈ ਹੋਈ ਚੈੱਕ ਕਰੋ, ਝੋਨੇ ਤੇ ਤੇਲ ਕਿੰਨੀ ਪਈ ਹੋਈ ਆ। ਦੀਂਹਦੀ ਆ ਨਿੱਕੇ ਨਿੱਕੇ ਬੂੰਦਾਂ ਜਿਹੀਆਂ ਪਈਆਂ ਹੋਈਆਂ। ਇਹ ਕੋਈ ਮੀਂਹ ਦੀ ਨਹੀਂ ਹੈਗੀ, ਇਹ ਹਵਾ 'ਚ ਮੌਸਮ 'ਚ ਇੰਨੀ ਨਮੀ ਆ। ਬਹੁਤ ਸੋਹਣਾ ਬਣਿਆ ਹੋਇਆ, ਸਾਰੇ ਮਾੜੀ ਮਾੜੀ ਬੂੰਦ ਬੂੰਦ ਖੜੀ ਆ ਸਾਰੇ ਪੱਤਿਆਂ ਤੇ।
ਸੱਜਣੋ, ਸਾਡੇ ਏਰੀਏ ਦੇ ਵਿੱਚ ਵੀ ਬੌਣੇ ਰੋਗ ਦੀ ਬਿਮਾਰੀ ਆ ਗਈ। ਕਈ ਖੇਤ ਕੱਲ੍ਹ ਦੇ ਚੈੱਕ ਕਰ ਲਏ ਮੈਂ ਆਪਣੇ ਖੇਤ ਤੋਂ ਬਾਅਦ। ਦਿਖਾਉਣਾ ਤੁਹਾਨੂੰ ਆਪਣੇ ਨਾਲ ਦਾ ਖੱਤਾ, ਆਪਣਾ ਖਾਲ ਆ ਪਿੱਛੇ ਆ, ਤੁਹਾਨੂੰ ਚੈੱਕ ਕਰਾਉਣਾ ਕਿੰਨੇ ਬੂਟੇ ਆ। ਸਭ ਤੋਂ ਪਹਿਲਾਂ ਉਹ ਦੀਂਹਦਾ ਇੱਕ ਛੋਟਾ, ਉਹ ਤੋਂ ਬਾਅਦ ਨਾਲ ਹੀ ਫਿਰ ਆਹ ਆ ਗਿਆ ਛੋਟਾ ਬੂਟਾ ਵੱਡੇ ਦੇ ਉਰਲੇ ਪਾਸੇ, ਤੇ ਇੱਕ ਆਹ ਆ ਗਿਆ, ਆਹ ਦੀਂਹਦਾ, ਇੱਕ ਆਹ ਦੀਂਹਦਾ। ਕਈ ਤਾਂ ਵਿੱਚ ਉਹ ਉੱਥੇ ਇੱਕ ਪਰੇ ਦਾ ਜਮੇ ਖਤਮ ਹੋਇਆ ਪਿਆ। ਆਹ 10 ਫੁੱਟ ਜਗ੍ਹਾ 'ਚ ਚਾਰ ਬੂਟੇ ਨੇ, ਇੱਕ ਉਹ ਖੜਾ, ਇਹ ਉਹ ਦੇਖੋ ਦੀਂਹਦਾ ਛੋਟਾ ਜਾਲੇ 6। ਇੱਥੋਂ ਆਪਾਂ ਪੱਟਿਆ ਸੀਗਾ ਕੱਲ੍ਹ ਆਹ ਜਗ੍ਹਾ ਤੋਂ, ਸ਼ਾਮ ਨੂੰ ਪੱਟ ਕੇ ਦੇਖਿਆ ਸੀ ਵੀ ਜੜ ਉਵੇਂ ਨਿਕਲਦੀ ਆ। ਫੋਨ ਦੀ ਬੈਟਰੀ ਡੈੱਡ ਹੋ ਗਈ ਸੀ, ਫਿਰ ਮੈਂ ਤਾਂ ਕਰਕੇ ਕੱਲ੍ਹ ਸ਼ਾਮ ਨੂੰ ਵੀਡੀਓ ਬਣਾਈ ਨਹੀਂ। ਕੱਲ੍ਹ ਆਪਣੇ ਵਾਲੇ ਝੋਨੇ ਦੀ ਤੁਹਾਨੂੰ ਵੀਡੀਓ ਤੁਸੀਂ ਜਿਹੜੀ ਮੂਹਰੇ ਦੇਖੀ ਹੈ ਪਹਿਲਾਂ, ਉਹ ਆਪਣੇ ਵਾਲੇ ਝੋਨੇ ਤੋਂ ਬਾਅਦ ਮੈਂ ਇੱਥੇ ਚੈੱਕ ਕਰਿਆ ਸੀ ਆ ਕੇ ਇਹਨਾਂ ਦੇ। ਆਹ ਬੂਟਾ ਆ ਗਿਆ ਇੱਕ, ਇਹ ਪੂਸਾ ਝੋਨਾ ਇਹ, ਇੱਕ ਆ ਖੜਾ, ਇੱਕ ਆਹ ਖੜਾ, ਇੱਧਰ ਦੋ ਇਕੱਠੇ ਹੀ ਨੇ, ਆਹ ਦੋ ਹੋ ਗਿਆ, ਆਹ ਇੱਕ ਆਹ ਖੜਾ, ਇੱਕ ਆਹ ਖੜਾ, ਇੱਕ ਆਹ ਆ ਗਿਆ। ਇਹ ਮੰਨ ਕੇ ਚੱਲੋ ਇੱਥੋਂ ਤੋਂ ਲੈ ਕੇ ਆਪਣੇ ਉਹ ਖਾਲ ਤੱਕ ਵੱਧ ਤੋਂ ਵੱਧ 20-25 ਕੁ ਫੁੱਟ ਜਗ੍ਹਾ, ਜਿਹਦੇ ਵਿੱਚ 20-25 ਫੁੱਟ ਮੰਨ ਲਓ ਲੰਬਾਈ ਤੇ ਰੱਬ ਤੁਹਾਡਾ ਭਲਾ ਕਰੇ ਚੌੜਾਈ ਹੋਊਗੀ 10 ਕੁ ਫੁੱਟ। 20 ਬਾਈ 10 ਦੇ ਏਰੀਏ ਦੇ ਵਿੱਚ 11-12 ਬੂਟੇ ਨੇ ਜਿਹੜੇ ਆਪਾਂ ਸਾਈਡ ਸਾਈਡ ਤੋਂ ਦੇਖੇ ਨੇ ਹਜੇ, ਤੇ ਬਾਕੀ ਹਜੇ ਗਾਂਹ ਦਾ ਪਤਾ ਕੋਈ ਨਹੀਂ ਕੱਲ੍ਹ ਦਾ। ਇਹਨਾਂ ਝੋਨਿਆਂ 'ਚ ਨਹੀਂ ਹਜੇ ਪਤਾ ਲੱਗਦਾ ਇੰਨਾ ਕੁਛ। ਇਹ ਲੱਗਿਆ ਵੀ ਲੇਟ ਹੋਇਆ। ਜਿਹੜਾ ਅਗੇਤਾ ਝੋਨਾ ਉਹ 'ਚ ਥੋੜ੍ਹਾ ਜ਼ਿਆਦਾ ਦੀਂਹਦਾ ਕਿ ਬੂਟੇ ਵੱਡੇ ਹੋ ਗਏ ਉਹ, ਤੇ ਜਿਹੜੇ ਬੂਟੇ ਹਜੇ ਛੋਟੇ ਨੇ ਉਹਨਾਂ ਦੇ ਵਿੱਚ ਹਜੇ ਐਡਾ ਕੋਈ ਖਾਸ ਪਤਾ ਨਹੀਂ ਲੱਗਦਾ। ਬਾਕੀ ਪਰਮਾਤਮਾ ਭਾਈ ਸਾਰਿਆਂ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ। ਬਹੁਤ ਖਰਚੇ ਹੋਏ ਹੋਏ ਆ ਜ਼ਿਮੀਂਦਾਰਾਂ ਦੇ, 6 ਮਹੀਨੇ ਪੱਲਿਓਂ ਪੈਸੇ ਖੰਡਾ ਕੇ ਖੇਤਾਂ 'ਚ ਜਾ ਕੇ ਇਕੱਠੇ ਹੋਣੇ ਆ। ਇੱਕ ਵਾਰੀ ਫਸਲ 'ਚ ਬੰਦਾ ਟੁੱਟ ਜਵੇ, ਜਿਨ੍ਹਾਂ ਕੋਲੇ ਠੇਕੇ ਤੇ ਵਾਹਣ ਨੇ, ਘਰ ਦੀ ਜ਼ਮੀਨ ਘੱਟ ਆ, ਇੱਕ ਵਾਰੀ ਬੰਦਾ ਟੁੱਟ ਕੇ ਥੱਲੇ ਲੱਗਿਆ ਦੁਬਾਰਾ ਜੁੜਦਾ ਨਹੀਂ। ਕਿਉਂ ਤੁਹਾਨੂੰ ਪਤਾ ਹੀ ਹੈ ਠੇਕੇ ਵਾਲੀਆਂ ਜ਼ਮੀਨਾਂ 'ਚੋਂ ਕਿੰਨਾ ਕੁ ਬਚਦਾ, ਬੰਦੇ ਖਰਚੇ ਕੱਢਦੇ ਆ, ਹਿਸਾਬ ਕਿਤਾਬ ਲਾ ਕੇ ਸਾਲ 'ਚ ਕੀ ਲੱਭਦਾ। ਹੁਣ ਜੇ ਫਸਲ ਹੀ ਮੰਨ ਲਓ 10 ਕੁਇੰਟਲ ਝੋਨਾ ਘਟ ਗਿਆ ਕਿੱਲੇ ਮਗਰ, ਬਚਤ ਤਾਂ ਦੂਰ ਦੀ ਗੱਲ ਆ, ਪੱਲਿਓਂ ਪੈ ਜਾਣਾ 10-10 ਹਜ਼ਾਰ ਰੁਪਈਆ। ਤੇ ਫਿਰ ਕਿੱਥੋਂ ਉੱਠਦਾ ਬੰਦਾ ਜਿਹਦੇ ਕੋਲ 20-30 ਕਿੱਲੇ ਠੇਕੇ ਤੇ ਨੇ। ਇਸ ਕਰਕੇ ਪਰਮਾਤਮਾ ਸਾਰਿਆਂ ਨੂੰ ਭਾਈ ਵਧੀਆ ਰੋਟੀ ਪਾ ਕੇ ਰੱਖੇ, ਕਿਸੇ ਦਾ ਨੁਕਸਾਨ ਨਾ ਕਰੇ, ਸਾਰਿਆਂ ਦੀ ਫਸਲਬਾੜੀ ਵਧੀਆ ਨਿਕਲੇ, ਬਿਮਾਰੀਆਂ ਤੋਂ ਰਹਿਤ ਰਹੇ। ਜਿੰਨਾ ਕੁ ਝੋਨੇ ਨੂੰ ਬਿਮਾਰੀ ਪੈ ਗਈ, ਇੱਥੇ ਹੀ ਖੜ੍ਹ ਜਵੇ ਕੰਮ, ਜ਼ਿਆਦਾ ਅੱਗੇ ਨੁਕਸਾਨ ਨਾ ਹੋਵੇ।